ਉੱਥੇ ਆ ਥੱਲੇ, ਨਹੀਂ ਇਸ ਤਰ੍ਹਾਂ ਨਹੀਂ ਲੰਘਣਾ ਅੰਦਰ। ਉੱਥੇ ਆ ਥੱਲੇ, ਨਹੀਂ ਇਸ ਤਰ੍ਹਾਂ ਨਹੀਂ ਲੰਘਣਾ ਅੰਦਰ।
ਪੰਜਾਬ ਦੇ ਤਰਨਤਾਰਨ ਵਿਖੇ ਲਾਅ ਕਾਲਜ ਵਿੱਚ ਇੱਕ ਵੱਡੀ ਦੁਖਦਾਈ ਘਟਨਾ ਸਾਹਮਣੇ ਆਈ ਹੈ। ਇੱਕ ਵਿਦਿਆਰਥੀ ਨੇ ਕਾਲਜ ਦੇ ਕਲਾਸਰੂਮ ਦੇ ਵਿੱਚ ਵੜ ਕੇ ਵਿਦਿਆਰਥਣ ਨੂੰ ਗੋਲੀ ਮਾਰ ਦਿੱਤੀ ਅਤੇ ਬਾਅਦ ਵਿੱਚ ਖੁਦ ਨੂੰ ਵੀ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਘਟਨਾ ਤੋਂ ਬਾਅਦ ਕਾਲਜ ਵਿੱਚ ਹੜਕੰਪ ਮਚ ਗਿਆ। ਮ੍ਰਿਤਕ ਵਿਦਿਆਰਥਣ ਦੀ ਪਹਿਚਾਣ ਵੀਹ ਸਾਲਾ ਸੰਦੀਪ ਕੌਰ ਵਜੋਂ ਹੋਈ ਹੈ, ਜੋ ਲਾਅ ਕਾਲਜ ਦੀ ਫਸਟ ਈਅਰ ਦੀ ਵਿਦਿਆਰਥਣ ਸੀ। ਦੋਸ਼ੀ ਅਭਿਰਾਜ ਸਿੰਘ ਉਸੇ ਕਾਲਜ ਵਿੱਚ ਪੜ੍ਹਦਾ ਸੀ ਅਤੇ ਤਰਨਤਾਰਨ ਦਾ ਰਹਿਣ ਵਾਲਾ ਸੀ। ਘਟਨਾ ਤੋਂ ਬਾਅਦ ਪੁਲਿਸ ਨੇ ਪੂਰੇ ਕਾਲਜ ਨੂੰ ਸੀਲ ਕਰ ਦਿੱਤਾ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਲੜਕੀ ਦੀ ਮਾਂ ਨੇ ਦੋਸ਼ ਲਾਇਆ ਕਿ ਕਾਲਜ ਵੱਲੋਂ ਉਹਨਾਂ ਨੂੰ ਕਿਹਾ ਗਿਆ ਸੀ ਕਿ ਛੋਟਾ ਝਗੜਾ ਹੋਇਆ ਹੈ ਅਤੇ ਧੀ ਨੂੰ ਸੱਟ ਲੱਗੀ ਹੈ, ਪਰ ਜਦੋਂ ਉਹ ਕਾਲਜ ਪੁੱਜੇ ਤਾਂ ਧੀ ਦੀ ਮੌਤ ਹੋ ਚੁੱਕੀ ਸੀ। ਪੁਲਿਸ ਮੁਤਾਬਿਕ ਹਾਲੇ ਤੱਕ ਘਟਨਾ ਪਿੱਛੇ ਅਸਲ ਕਾਰਨ ਸਾਹਮਣੇ ਨਹੀਂ ਆਇਆ ਹੈ। ਸ਼ੁਰੂਆਤੀ ਤੌਰ ਤੇ ਮਾਮਲੇ ਨੂੰ ਇੱਕ ਤਰਫਾ ਪਿਆਰ ਨਾਲ ਜੋੜ ਕੇ ਵੇਖਿਆ ਜਾ ਰਿਹਾ ਹੈ। ਸ਼ੱਕ ਹੈ ਕਿ ਅੱਠ ਫਰਵਰੀ ਨੂੰ ਨੌਜਵਾਨ ਨੇ ਵਿਦਿਆਰਥਣ ਨੂੰ ਪ੍ਰਪੋਜ਼ ਕੀਤਾ ਸੀ, ਪਰ ਇਨਕਾਰ ਹੋਣ ਤੇ ਉਸ ਨੇ ਇਹ ਕਦਮ ਚੁੱਕਿਆ ਹੈ।
ਉੱਥੇ ਆ ਥੱਲੇ, ਨਹੀਂ ਇਸ ਤਰ੍ਹਾਂ ਨਹੀਂ ਲੰਘਣਾ ਅੰਦਰ। ਹੁਣ ਤੇ ਕਾਲੇ ਨਹੀਂ ਪੈਣਾ। ਨਹੀਂ ਆਂਦੇ, ਦਸ ਦਿਨ ਪਹਿਲਾਂ ਵੀ ਇਹਨਾਂ ਦੇ ਇਹੋ ਕੰਮ ਹੋਇਆ, ਇੱਥੇ ਲੜਾਈ ਹੋਈ ਮੁੰਡਿਆਂ ਦੀ, ਫਿਰ ਇਹਨਾਂ ਦਾ ਕਸੂਰ ਹੈ ਸਾਲਾ ਸਾਰਾ ਗੰਦ ਪਾਇਆ ਇਹਨਾਂ ਨੇ। ਅੱਜ ਕਿਹੜੀ ਕਾਲਜ ਤੁਹਾਡੀ?
ਕੁੜੀ ਪੜ੍ਹਦੀ ਤੇ ਲਾ ਦਾ ਕੋਰਸ ਕਰਨ ਲਈ ਉਸਮਾ ਕਾਲਜ ਵਿੱਚ।
ਉਹਨਾਂ ਨੂੰ ਕੋਈ ਗੇਟ ਦੀ ਚਾਬੀ ਨਹੀਂ ਦੇਣ ਦੇ, ਗੇਟ ਬੰਦ ਕੀਤਾ ਹੋਇਆ, ਅੰਦਰ ਗੋਲੀ ਮਾਰਤੀ ਕੁੜੀ ਦੇ।
ਤੇ ਗੋਲੀ ਮਾਰ ਗਿਆ ਮੁੰਡਾ ਕੋਈ, ਆਪਦੇ ਮਾਰ ਲਈ ਉਹਨੇ। ਤੇ ਹੁਣ ਇਹ ਕਾਲਜ ਵਾਲੇ ਗੇਟ ਵੀ ਨਹੀਂ ਖੋਲਣ ਡਏ ਇਥੋਂ, ਨਾ ਸਾਡੀ ਕੁੜੀ ਨੂੰ ਮਿਲਣ ਦੇਣ ਡਿਆ।
ਤੇ ਮੌਤ ਹੋ ਗਈ ਕੁੜੀ ਦੀ?
ਹਾਂਜੀ, ਕੁੜੀ ਦੀ ਮੌਤ ਹੋ ਗਈ ਹੈ ਮੌਕੇ ਤੇ ਉੱਥੇ ਜੀ।
ਕੀ ਕੀ ਨਾਮ ਸੀ ਉਹਦਾ? ਕਿੱਥੋਂ ਰਹਿਣ ਵਾਲੀ?
ਸੰਦੀਪ ਕੌਰ, ਨੌਸ਼ਹਿਰਾ ਪੰਨੂਆਂ ਦੀ।
ਸੰਦੀਪ ਕੌਰ ਜੀ ਉਹ
ਕਿੰਨੇ ਸਾਲਾਂ ਦੀ ਕੁੜੀ ਹੈ?
ਉੱਨੀ ਕੁ ਸਾਲ ਦੀ ਹੈ।
ਉੱਨੀ ਸਾਲ ਦੀ।
ਕਿੰਨੀਆਂ ਭੈਣਾਂ ਹੈ?
ਹਾਂਜੀ,
ਕਿੰਨੀਆਂ ਭੈਣਾਂ?
ਸੱਤ ਭੈਣਾਂ ਵਾਂ।
ਇਹ ਸੱਤ ਭੈਣਾਂ ਦੇ ਇੱਕ ਬਾਈ ਆ ਥੋੜਾ ਛੋਟਾ ਭਰਾ।
ਦਸਾਂ ਸਾਲ।
ਤੇ ਡੈਡੀ ਕੀ ਕਰਦੇ ਉਹਨਾਂ ਦੇ?
ਡੈਡੀ ਦੀ ਡੈਥ ਹੋ ਗਈ ਆ, ਤਿੰਨ ਚਾਰ ਸਾਲ ਹੋ ਗਏ।
ਡੈਡੀ ਦੀ ਡੈਥ ਹੋ ਗਈ।
ਹੁਣ ਕੀ ਮੰਗ ਕਰਦੇ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇੱਕ ਤੇ ਸਾਨੂੰ ਮਤਲਬ ਕੁੜੀ ਨੂੰ ਮਿਲਾਉਣ ਸਾਨੂੰ, ਉਦੋਂ ਦਾ ਕੁੜੀ ਨੂੰ ਨੀ ਵੇਖਣ ਦਿੱਤਾ ਸਾਨੂੰ।
ਇਹ ਕਿੱਥੇ ਇਨਸੀਡੈਂਸ ਕਿੱਥੇ ਹੋਇਆ? ਕਾਲਜ ਅੰਦਰ ਹੋਇਆ?
ਅੰਦਰ ਇਹ ਕਲਾਸ 'ਚ ਹੋਇਆ ਜੀ।
ਅੰਦਰ ਹੋਇਆ ਸਰ, ਕਲਾਸਰੂਮ 'ਚ ਹੋਇਆ।
ਯਾਰ ਇੱਕ
ਇਹ ਮਾਈ ਭਾਗੋ ਉਸਮਾ ਕਾਲਜ ਆ ਜੀ।
ਮਾਈ ਭਾਗੋ। ਉਸਮਾ
ਮੁੰਡੇ ਦੀ ਮੌਤ ਹੋ ਗਈ ਆ।
ਸਰ, ਸਾਨੂੰ ਮੁੰਡੇ ਦੀ ਉਹਨਾਂ ਨੇ ਬੋਡੀ ਨਹੀਂ ਵਿਖਾਈ, ਨਾ ਦੱਸਿਆ ਹੀ ਸਾਨੂੰ।
ਇੱਧਰ ਆਓ ਭੈਣ ਜੀ।
ਦੇਖੋ ਜੀ, ਇੱਕ ਨਰਸਿੰਗ ਸਕੂਲ ਦੇ ਵਿੱਚ ਇੰਨਾ ਕੁਝ ਹੋ ਰਿਹਾ ਵਾ, ਲਾ ਲਾ ਸਕੂਲ ਆ, ਤੇ ਇਹਦੇ ਵਿੱਚ ਇੱਕ ਲੜਕੀ ਨੂੰ ਸਵੇਰੇ ਗੋਲੀ ਮਾਰ ਦਿੱਤੀ ਗਈ ਆ, ਕਿਉਂਕਿ ਉਹ ਵੀ ਸਟੂਡੈਂਟ ਸ਼ਾਇਦ ਇਸੇ ਕਾਲਜ ਦੇ ਵਿੱਚ ਹੀ ਪੜ੍ਹ ਰਿਹਾ ਵਾ। ਤੇ ਇਹ ਸਰਾਸਰ ਇਹਨਾਂ ਦੀ ਨਾਕਾਮੀ ਆ। ਵੇਖੋ, ਇੱਥੇ ਕੋਈ ਨਾ ਕੋਈ ਸਿਕਿਉਰਿਟੀ ਦਾ ਪ੍ਰਬੰਧ ਆ, ਨਾ ਕੁਝ ਆ, ਤੇ ਹੁਣ ਸਿਕਿਉਰਿਟੀ ਦਿਖਾ ਰਹੇ ਆ, ਨਾ ਪਰਿਵਾਰ ਨੂੰ ਅੰਦਰ ਜਾ ਰਹੇ ਜਾਣ ਦੇ ਰਹੇ, ਨਾ ਕਿਸੇ ਨੂੰ ਵੀ ਨਹੀਂ ਅੰਦਰ ਜਾਣ ਦੇ ਰਹੇ।
ਕੀ ਨਾਂ ਹੈ ਬੱਚੀ ਦਾ?
ਬੱਚੀ ਮੰਨਤ ਜੀ।
ਨੌਸ਼ਹਿਰੇ ਪੰਨੂਆਂ ਤੋਂ ਆ। ਤੇ ਪਰਿਵਾਰ ਦੇਖੋ ਕਿੰਨਾ ਪਰੇਸ਼ਾਨ ਹੋ ਰਿਹਾ। ਸਾਰੇ ਆ ਜਿੰਨੇ ਪੇਰੈਂਟਸ ਆਏ ਆ, ਸਾਰੇ ਪਰੇਸ਼ਾਨ ਹੋ ਰਹੇ ਆ। ਤੇ ਪੇਰੈਂਟਸਾਂ ਨੂੰ ਇਹ ਚਾਹੀਦਾ, ਹੁਣ ਬੱਚੇ ਉਹਨਾਂ ਦੇ ਅੰਦਰ ਡਰੇ ਹੋਏ ਆ, ਸਹਿਮੇ ਹੋਏ ਆ। ਜਿਸ ਤਰ੍ਹਾਂ ਜੇ ਮਾਹੌਲ ਬਣਿਆ ਹੈ, ਇਹ ਬਹੁਤ ਖਤਰਨਾਕ ਮਾਹੌਲ ਬਣ ਰੱਖਿਆ ਅੰਦਰ। ਅੰਦਰ ਕੀ ਪਤਾ ਹਾਲੇ ਉਹ ਬੰਦਾ ਅੰਦਰ ਹੋਵੇ ਜਿਹਨੇ ਗੋਲੀ ਮਾਰੀ ਹੈ ਮੁੰਡਾ।